ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਆ ਆਪਦੇ ਸਾਥੀਆਂ ਨੂੰ ਪੁੱਛ ਲਓ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਹੈ ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਤੇ ਇਹ ਜਨਾਬ ਕੱਲੇ ਸਾਰੇ ਨੂੰ ਸਟੇਜ ਆਰਟਿਸਟ ਸਾਰੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਦੇ ਭਾਜਪਾ ਵੈਸੀ ਬੜਾ ਮੇਲ ਚਾ ਖਾਂਦੇ ਨੇ ਆਪਸ ਚ ਫਿਰ ਇੱਕ ਕਰਚ ਵੀ ਉੱਪਰ ਥੱਲੇ ਰਹਿੰਦੇ ਨੇ ਥੋੜਾ ਇੱਕ ਮਿੰਟ ਤੁਸੀਂ ਆਰਟਿਸਟਾਂ ਦੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ 'ਦੱਸ ਰਹੇ ਨੇ ਇਹ ਸਟੇਜ ਹੈ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾਉ ਥਿਸ ਇਜ਼ ਥਿਸ ਇਜ਼ ਰੈਡੀਕਲਸ ਜੇ ਆਰ ਡਰੈਸ ਕਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲੋ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਬੰਦੇ ਜੀ ਸਪੀਕਰ ਸਾਹਿਬ ਸਪੀਕਰ ਸਾਹਿਬ ਸਪੀਕਰ ਸਾਹਿਬ ਕੇਰ ਅਡਰੈਸ ਕਰੋ ਸਪੀਕਰ ਸਾਹਿਬ ਕੇਰ ਅਡਰੈਸ ਕਰੋ ਇਮੀਡੀਟਲੀ ਇਮੀਡੀਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਸਦ ਨੂੰ ਕਮਾਲ ਹੋਈ ਪਈਆ ਸ਼ਾਬਾਸ਼ ਦੀ ਬਰੀਆਦਾ ਨੂੰ ਬੁਲਾ ਕੇ ਰੱਖਿਆ ਜਾਵੇ ਆਰਟਿਸਟੋ ਜੀ ਆਪਦੇ ਆਪਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਵਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਰੇ ਕਲਾਕਾਰ ਨੇ ਕਲੇ ਕਲਾਕਾਰ ਨੇ ਪਹਿਲਾਂ ਤੇ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਲਾਕਾਰਾਂ ਨੂੰ ਅਮਨ ਜੀ ਕਮਾਲ ਹੋਈ ਪਈ ਹੈ ਕਲਾ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਦਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾਂ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਅਮਨ ਜੀ ਕੰਟੀਨਿਊ ਕਰੋ ਕਮ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇਧਰ ਨੇ ਚਾਹੇ ਇਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ 2-2 3-3 ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਇਕੱਲੇ ਸਾਰੇ ਨੂੰ ਸਟੇਜ 'ਤੇ ਸਾਰੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਖਾਂ ਕੁਛ ਹੋਰ ਦਿੱਲੀ ਜਾ ਕੇ ਅੱਖਾਂ ਕੁਛ ਹੋਰ ਇਹ ਸੀਆਈਐਸਐਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਰੇਟੇਰੀਅਟ ਦੇ ਵਿੱਚ ਸੈਕਰੇਟੇਰੀਅਟ ਦੀ ਸੀਐਸਐਫ ਦੀ ਸਕਿਉਰਿਟੀ ਕਿਉਂ ਹੈ ਸਰ ਸੈਕਰੇਟੇਰੀਅਟ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆਹ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲੋ ਜਿਹੜੀ ਪਾਖੜਾ ਬੀਬੀਐਮਪੀ ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਹਿਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ ਸੀਆਈਐਸਐਫ ਆ ਕੇ ਕਬਜ਼ਾ ਕਰ ਲੈ ਵਾਟਸੈਂਸ ਡਸ ਇਟ ਮੇਕ ਹੈ ਉਸ ਦਾ ਤਾਂ ਕੋਈ ਲੌਜੀਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਹਾਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਦੇ ਭਾਜਪਾ ਵੈਸੀ ਬੜਾ ਮੇਲ ਚਾ ਖਾਂਦੇ ਨੇ ਆਪਸ ਚ ਫੇਰ ਇੱਕ ਕਰਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਕੇ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ ਸਾਡੇ ਦੇ ਪਰਚਾ ਕਰਦਾ 36 ਗਰਾਉ ਪਰਚਾ ਜੇ ਉਹ 36 ਗਰਾਉ ਪਰਚਾ ਜੇ ਕੋਈ ਪ੍ਰਵਾਹ ਨਹੀਂ ਹੈਗੀ ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਜਿਵੇਂ ਇੱਕ ਮੁਠੋ ਹੀ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ ਠੀਕ